ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜੋਤ ਵਲੌਗ ਐਂਡ ਬੁਟੀਕ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਵਾਲੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਬਹੁਤ ਹੀ ਸੋਹਣੇ ਸੋਹਣੇ ਸੂਟ ਲੈ ਕੇ ਆਏ ਹਾਂ। ਸਾਰੇ ਹੀ ਸੂਟ ਪਾਰਟੀ ਵੇਅਰ ਰਹਿਣਗੇ ਜੀ, ਨਾਰਮਲ ਰੇਂਜ ਦੇ ਰਹਿਣਗੇ। ਹਰ ਇੱਕ ਭੈਣ ਸੂਟ ਇਹਨਾਂ ਨੂੰ ਖਰੀਦ ਸਕਦੀ ਹੈਗੀ। ਮੈਂ ਬਹੁਤ ਹੀ ਛਾਂਟ ਕੇ ਜੇ ਕਲਰ ਲੈ ਕੇ ਆਇਆ, ਚੁਣ ਕੇ ਜੇ ਵੀ ਹਰ ਇੱਕ ਭੈਣ ਨੂੰ ਪਸੰਦ ਆ ਜਾਣ। ਤੇ ਅੱਜ ਵਾਲੇ ਸੂਟ ਸਾਰੇ ਹੀ ਪਾਰਟੀ ਵੇਅਰ ਰਹਿਣਗੇ ਜੀ। ਹੈਂਡ ਵਰਕ, ਮਸ਼ੀਨ ਵਰਕ, ਸਾਰਾ ਵਰਕ ਮਿਕਸ ਹੋਇਆ ਹੋਊਗਾ ਤੇ ਦੁਪੱਟੇ ਵੀ ਸਾਰੇ ਵਰਕ ਵਾਲੇ ਰਹਿਣਗੇ। ਪਾਰਟੀ ਵੇਅਰ ਸੂਟ ਨੇਗੇ। ਤੁਸੀਂ ਜਿਸ ਤਰ੍ਹਾਂ ਵਿਆਹ ਸ਼ਾਦੀ ਤੇ ਪਾਉਣਾ, ਕਰਵਾ ਚੌਥ ਤੇ ਪਾਉਣਾ, ਦੀਵਾਲੀ ਫੰਕਸ਼ਨ ਤੇ ਪਾਉਣਾਗਾ, ਕਿਤੇ ਵੀ ਤੁਸੀਂ ਇਹ ਸੂਟ ਪਾਉਣਾਗਾ ਤੁਸੀਂ ਪਾ ਸਕਦੇ ਹੋਗੇ। ਲਾਈਟ ਵੇਟ ਸੂਟ ਰਹਿਣਗੇ ਜੀ। ਬਹੁਤ ਹੀ ਸੋਹਣੇ ਸੋਹਣੇ ਕਲਰ ਨੇਗੇ, ਅਲੱਗ ਤੋਂ ਹਟ ਕੇ ਜੇ ਕਲਰ ਨੇਗੇ। ਇਹ ਨਹੀਂ ਹੈਗਾ ਕਿ ਰਿਪੀਟ ਵਿੱਚ ਉਹੀ ਕਲਰ ਆ ਰਹੇ ਨੇਗੇ, ਅਲੱਗ ਜਿਹੇ ਕਲਰ ਨੇਗੇ। ਤੇ ਮੈਨੂੰ ਉਮੀਦ ਆ ਤੁਹਾਨੂੰ ਸੂਟ ਸਾਰੇ ਪਸੰਦ ਆਉਣਗੇ। ਤੇ ਆਪਾਂ ਮੈਂ ਉਮੀਦ ਕਰਦੀ ਹਾਂ ਜੀ ਵੀ ਮੇਰੀ ਪਸੰਦ ਦੇ ਸੂਟ ਤੁਹਾਨੂੰ ਵੀ ਪਸੰਦ ਆਉਣਗੇ। ਤੇ ਚਲੋ ਠੀਕ ਹੈ ਜੀ, ਮੈਂ ਵੀਡੀਓ ਸ਼ੁਰੂ ਕਰਦੀ ਹਾਂ। ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰ ਦਿਆ ਕਰੋ ਜੀ। ਇਹਦੇ ਨਾਲ ਸਾਡਾ ਹੌਸਲਾ ਵੱਧਦਾ ਗਾ ਜਦੋਂ ਤੁਸੀਂ ਵੀਡੀਓ ਨੂੰ ਲਾਈਕ ਕਰਦੇ ਹੋ, ਸੋਹਣੇ ਸੋਹਣੇ ਕਮੈਂਟ ਕਰਦੇ ਹੋਗੇ। ਤੇ ਤੁਸੀਂ ਪਲੀਜ਼ ਇੱਕ ਵਾਰ ਸਾਥੋਂ ਜ਼ਰੂਰ ਸੂਟ ਆਰਡਰ ਕਰਕੇ ਦੇਖੋ, ਤੁਹਾਨੂੰ ਪਤਾ ਲੱਗ ਜੂਗਾ ਕਿ ਸਾਡਾ ਪ੍ਰਾਈਸ ਵੀ ਨਾਰਮਲ ਹੈਗਾ ਤੇ ਕੱਪੜਾ ਵੀ ਤੁਹਾਨੂੰ ਵਧੀਆ ਦੇਵਾਂਗੇ। ਤੇ ਜ਼ਿਆਦਾ ਤੁਸੀਂ ਆਪਾਂ ਉੱਚੀ ਰੇਂਜ 'ਚ ਜਾਵਾਂਗੇ ਜੀ, ਉਹ ਵੀ ਮਿਲ ਜਾਣਗੇ। ਦੇਖੋ, ਸੂਟ ਬਾਅਦ ਚੋਂ ਘਰ ਨਹੀਂ ਪੈਂਦੇ ਹੈਗੇਗੇ। ਤੁਸੀਂ ਪੰਜ ਹਜ਼ਾਰ, ਛੇ ਹਜ਼ਾਰ, ਸੱਤ ਹਜ਼ਾਰ, ਦਸ ਹਜ਼ਾਰ ਤੱਕ ਸੂਟ ਲੈ ਲਓ। ਉਹ ਤੁਸੀਂ ਸੂਟ ਆਪਾਂ ਪਤਾ ਕੀ ਹੈ ਜੀ, ਨਾਲ ਦੀ ਨਾਲ ਆਪਣੇ ਡਿਜ਼ਾਈਨ ਵਗੈਰਾ ਚੇਂਜ ਹੁੰਦੇ ਰਹਿਣਗੇ। ਇੱਕ ਵਾਰ ਆਪਾਂ ਸੂਟ ਪਾਉਂਦੇ ਆਂਗੇ, ਦੂਸਰੀ ਵਾਰ ਆਪਾਂ ਨੂੰ ਵਿਆਹ ਸ਼ਾਦੀ ਤੇ ਇਹ ਹੁੰਦਾ ਕਿ ਆਪਾਂ ਅਲੱਗ ਤੋਂ ਕੋਈ ਸੂਟ ਪਾਈਏ। ਇੰਨਾ ਮਹਿੰਗਾ ਸੂਟ ਨਾ ਆਪਾਂ ਕਿਸੇ ਨੂੰ ਦੇ ਸਕਦੇ ਆਂਗੇ, ਨਾ ਆਪਾਂ ਉਹਨਾਂ ਨੂੰ ਘਰ ਪਾ ਸਕਦੇ ਆਂਗੇ। ਇਹ ਸੂਟ ਬਿਲਕੁਲ ਨਾਰਮਲ ਪ੍ਰਾਈਸ ਦੇ ਹੁੰਦੇ ਨੇ। ਆਪਾਂ ਇਹਨੂੰ ਜਿਸ ਤਰ੍ਹਾਂ ਮਰਜ਼ੀ ਵੇਅਰ ਕਰ ਸਕਦੇ ਹਾਂ, ਘਰ ਵੀ ਪਾ ਸਕਦੇ ਆਂਗੇ ਤੇ ਕੋਈ ਆਪਾਂ ਨੂੰ ਇਹ ਨਹੀਂ ਹੈਗਾ ਕਿ ਆਪਣੇ ਪੈਸੇ ਲਾਏ ਵੇਸਟ ਹੋਣਗੇ। ਚਲੋ ਹੁਣ ਆਪਾਂ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਤੁਹਾਨੂੰ ਸੂਟ ਦਿਖਾਉਂਦੇ ਆਂਗੇ। ਸੂਟ ਦੇਖ ਕੇ ਜੀ ਜਲਦੀ ਤੋਂ ਜਲਦੀ ਆਰਡਰ ਕਰ ਦਿਓ। ਸਕਰੀਨ ਦੇ ਉੱਪਰ ਆਪਣਾ WhatsApp number ਦੇ ਦਾਂਗੇ ਜੀ। ਸਕਰੀਨਸ਼ਾਟ ਲੈ ਕੇ ਤੁਸੀਂ ਉਹਦੇ ਤੇ ਆਪਣਾ ਸੂਟ ਬੁੱਕ ਕਰਵਾ ਸਕਦੇ ਹੋਗੇ। ਪ੍ਰਾਈਜ਼ ਆਪਾਂ ਤੁਹਾਨੂੰ ਵੀਡੀਓ ਵਿੱਚ ਨਾਲ ਦੀ ਨਾਲ ਦੱਸ ਦਾਂਗੇ। ਚਲੋ ਠੀਕ ਹੈ ਜੀ, ਕਰਦੇ ਹਾਂ ਵੀਡੀਓ ਸ਼ੁਰੂ। ਸਾਰਿਆਂ ਤੋਂ ਪਹਿਲਾ ਸੂਟ ਹੈਗਾ ਜੀ ਦੇਖ, ਸਾਰਿਆਂ ਤੋਂ ਪਹਿਲਾਂ ਹੈਗਾ ਜੀ ਸੂਟ ਸ਼ਿਮਰ ਦੇ ਉੱਪਰ ਬਣਿਆ ਹੋਇਆਗਾ।
ਦੇਖੋ, ਸਿਮਰ ਦੇ ਉੱਪਰ ਇਹ ਸੂਟ ਆ ਜੀ। ਬਹੁਤ ਹੀ ਸੌਫਟ ਵਾਲੀ ਸਿਮਰ ਹੈ, ਕੋਈ ਚੁਭਣ ਵਾਲੀ ਨਹੀਂ ਹੈਗੀ, ਕੋਈ ਇਹ ਇਹ ਨਹੀਂ ਹੈਗਾ ਕਿ ਆਪਣੀ ਸਕਿਨ ਨੂੰ ਅਲਰਜੀ ਕਰੂਗੀ। ਇਹ ਵਾਲਾ ਇਹਦੇ ਘੇਰ ਤੇ ਕੰਮ ਹੋਇਆ ਹੋਇਆਗਾ। ਮੈਂ ਤੁਹਾਨੂੰ ਨੇੜੇ ਤੋਂ ਦਿਖਾਉਣੀ ਆ ਘੇਰ ਦਾ ਕੰਮ। ਦੇਖੋ ਕਿੰਨਾ ਸੋਹਣਾ ਇਹਦੇ ਤੇ ਵਰਕ ਹੋਇਆ ਹੋਇਆ। ਬਿਲਕੁਲ ਆਪਾਂ ਤੁਹਾਨੂੰ ਸੂਟ ਨੇੜੇ ਤੋਂ ਦਿਖਾ ਰਹੇ ਹਾਂ। ਇਹ ਘੇਰ ਦਾ ਕੰਮ ਹੈ ਜੀ, ਕਲਰ ਬਿਲਕੁਲ ਸੇਮ ਆ ਰਿਹਾਗਾ। ਤੇ ਇਸ ਤਰ੍ਹਾਂ ਇਹਦੇ ਵਿੱਚ ਤਿੰਨ ਫਲਾਵਰ ਬਣੇ ਹੋਏ ਨੇ। ਲਓ ਜੀ, ਇਸ ਤਰ੍ਹਾਂ ਦੇਖੋ, ਪੂਰਾ ਸੂਟ ਤੁਹਾਨੂੰ ਦਿਖ ਰਿਹਾ ਹੋਊਗਾ। ਤਿੰਨ ਫਲਾਵਰ ਬਣੇ ਹੋਏ ਨੇ ਤੇ ਸਾਈਡ ਤੇ ਇਹਦੇ ਕਲੀਆਂ ਜਾ ਰਹੀਆਂ ਨੇ। ਘੇਰ ਜਿੰਨਾ ਤੁਸੀਂ ਮਰਜ਼ੀ ਰੱਖ ਸਕਦੇ ਹੋ, ਘੇਰ ਦਾ ਕੋਈ ਇਸ਼ੂ ਨਹੀਂ ਹੈਗਾਗਾ, ਲੈਂਥ ਦਾ ਕੋਈ ਇਸ਼ੂ ਨਹੀਂ ਹੈਗਾ। ਲੈਂਥ ਤੁਸੀਂ ਜਿੰਨੀ ਮਰਜ਼ੀ ਰੱਖ ਸਕਦੇ ਹੋ, ਕੋਈ ਅਲੱਗ ਤੋਂ ਇਹਦੇ ਡਿਜ਼ਾਈਨਿੰਗ ਕਰਾਉਣ ਦੀ ਜ਼ਰੂਰਤ ਹੀ ਨਹੀਂ। ਸੂਟ ਹੀ ਆਪਦੇ ਆਪ 'ਚ ਬਹੁਤ ਹੀ ਸੋਹਣਾ ਸੂਟ ਹੈਗਾ, ਪੂਰੀ ਪਾਰਟੀ ਵੀਅਰ ਲੁੱਕ ਦਿੰਦਾਗਾ ਤੇ ਪ੍ਰਾਈਸ ਵੀ ਇਹਦਾ ਬਿਲਕੁਲ ਨਾਰਮਲ ਜਿਹਾ। ਦੇਖ ਕੇ ਸੂਟ ਤੋਂ ਇਸ ਤਰ੍ਹਾਂ ਨਜ਼ਰ ਨਹੀਂ ਹਟ ਰਹੀਗੀ। ਕਿੰਨਾ ਦੇਖੋ ਪਿਆਰਾ ਕਲਰ ਆਗਾ, ਅਲੱਗ ਜਿਹਾ ਸ਼ੇਡ ਆਗਾ। ਤੇ ਇਹਦਾ ਦੁਪੱਟਾ ਜੀ, ਕਿਆ ਕਹਿਣੇ ਨੇ ਦੁਪੱਟੇ ਦੇ। ਦੇਖੋ ਇਹਦਾ ਦੁਪੱਟਾ, ਆਹ ਵਾਲਾ ਦੁਪੱਟੇ ਤੇ ਵਰਕ ਹੋਇਆ ਹੋਇਆ, ਚੈੱਕ ਕਰ ਸਕਦੇ ਹੋ। ਇਸ ਤਰ੍ਹਾਂ ਛੋਟੀ ਬੂਟੀ ਆ, ਸੀਕੁਐਂਸ ਦਾ ਸਾਰੇ ਦੁਪੱਟੇ ਤੇ ਵਰਕ ਹੋਇਆ। ਇਸ ਤਰ੍ਹਾਂ ਵਿੱਚ ਇਹਦੇ ਵੱਡੇ ਬੂਟੇ ਆਉਣਗੇ। ਲਓ ਜੀ, ਦੁਪੱਟਾ ਕੋਈ ਸਲਿੱਪਰੀ ਨਹੀਂ ਹੈਗਾ, ਜਿਸ ਤਰ੍ਹਾਂ ਤੁਸੀਂ ਮੋਢੇ ਤੇ ਰੱਖਣਾ ਮੋਢੇ ਤੇ ਰੱਖ ਲਿਓ, ਜੇ ਸਿਰ ਤੇ ਲੈਣਾ ਸਿਰ ਤੇ ਲੈ ਲਿਓ। ਦੇਖੋ ਫਿਨਿਸ਼ਿੰਗ ਦੇਖੋ ਦੁਪੱਟੇ ਦੀ, ਦੇਖੋ ਇਸ ਤਰ੍ਹਾਂ ਦਾ ਇਹ ਦੁਪੱਟਾ ਰਹੂਗਾ। ਪੂਰਾ ਖੁੱਲਾ ਡੁੱਲਾ ਦੁਪੱਟਾ ਗਾ ਜੀ, ਢਾਈ ਮੀਟਰ ਦਾ ਦੁਪੱਟਾ ਹੋਊਗਾ। ਲਓ ਜੀ, ਸਕਰੀਨਸ਼ਾਟ ਲੈ ਲਓ ਤੇ ਨਾਲ ਦੀ ਨਾਲ ਆਪਣਾ ਸੂਟ ਤੁਸੀਂ ਬੁੱਕ ਕਰਵਾ ਸਕਦੇ ਹੋ। ਇਹਦਾ ਪ੍ਰਾਈਸ ਤੁਸੀਂ ਸੁਣ ਕੇ ਹੈਰਾਨ ਰਹਿ ਜਾਓਗੇ ਜੀ, ਅਠਾਰਾਂ ਸੌ ਰੁਪਏ ਦਾ ਪ੍ਰਾਈਸ ਹੈ ਜੀ, ਸਿਰਫ ਅਠਾਰਾਂ ਸੌ ਰੁਪਏ ਦਾ ਪ੍ਰਾਈਸ ਰਹੂਗਾ। ਤੁਸੀਂ ਸੂਟ ਬੁੱਕ ਕਰਵਾ ਲਓ। ਤੇ ਦੁਬਾਰਾ ਦੁਬਾਰਾ ਤੋਂ ਰਿਪੀਟ, ਕਈ ਵਾਰ ਕਲਰ ਸੇਮ ਮਿਲ ਜਾਂਦਾ ਜੀ, ਕਈ ਵਾਰ ਨਹੀਂ ਵੀ ਮਿਲਦੇ ਹੈਗੇ, ਕਿ ਇਸ ਕਰਕੇ ਤੁਸੀਂ ਛੇਤੀ ਤੋਂ ਛੇਤੀ ਜੇ ਤੁਹਾਨੂੰ ਸੂਟ ਪਸੰਦ ਆ ਤਾਂ ਤੁਸੀਂ ਬੁੱਕ ਕਰਵਾ ਸਕਦੇ ਹੋ। ਆਪਾਂ ਤੁਹਾਨੂੰ ਸਟੱਫ ਵੀ ਦੱਸਤਾ, ਸਿਮਰ ਦਾ ਸਟੱਫ ਹੈ ਜੀ ਇਹ। ਲਓ ਦੇਖੋ ਕਿੰਨਾ ਲਾਈਟ weight ਹੈਗਾ, ਕੋਈ ਚੁਭਣ ਵਾਲਾ ਨਹੀਂ ਹੈਗਾ, ਕੋਈ ਇਸ ਤਰ੍ਹਾਂ ਨਹੀਂ ਹੈਗਾ ਕਿ ਆਪਾਂ ਨੂੰ ਕੋਈ ਇਹਦਾ ਕੋਈ ਅਲਰਜੀ ਵਗੈਰਾ ਹੋਊਗੀ। ਲਾਈਨਿੰਗ ਲੱਗੂਗੀ ਜੀ। ਪਾਰਟੀ ਵੀਅਰ ਸੂਟ ਆ, ਅਠਾਰਾਂ ਸੌ ਰੁਪਏ ਦਾ ਪ੍ਰਾਈਜ਼ ਆ, ਸਿਮਰ ਕੱਪੜਾ ਗਾ ਇਹ ਤੇ ਦੁਪੱਟਾ ਵੀ ਇਹਦਾ ਬਹੁਤ ਸੋਹਣਾ ਗਾ। ਇਹਨਾਂ ਕੱਪੜਿਆਂ ਦੇ ਵਿੱਚ ਵੀ ਜੀ ਨਕਲ ਵੀ ਆ ਰਹੀ ਹੈ। ਆਪਾਂ ਤੁਹਾਨੂੰ ਇੱਕ ਗੱਲ ਹੋਰ ਇੱਥੇ ਕਲੀਅਰ ਕਰ ਦਈਏ, ਇਹਨਾਂ ਕੱਪੜਿਆਂ ਵਿੱਚ ਨਕਲ ਵੀ ਆ ਰਹੀ ਹੈਗੀ। ਇਹ ਸੱਤ ਅੱਠ ਸੌ ਦਾ ਸੂਟ ਤੋਂ ਸਟਾਰਟਿੰਗ ਹੋ ਜਾਂਦੇ ਨੇ ਜੀ, ਤੇ ਪਰ ਉਹ ਕੱਪੜਾ ਬਿਲਕੁਲ ਕਿਸੇ ਕੰਮ ਦਾ ਨਹੀਂ ਹੈਗਾ ਗਾ, ਕੋਈ ਉਹਨਾਂ ਤੇ ਦੁਪੱਟਾ ਨਹੀਂ ਵਧੀਆ ਲੱਗਿਆ ਹੋਇਆ, ਜਾਲੀ ਵਰਗੇ ਉਹਨਾਂ ਦੇ ਦੁਪੱਟੇ ਨੇਗੇ ਤੇ ਵਰਕ ਦਾ ਵੀ ਬਹੁਤ ਫਰਕ ਹੈਗਾ। ਤੇ ਘੱਟ ਪ੍ਰਾਈਜ਼ ਵਾਲੇ ਸੂਟ ਕਿਸੇ ਕੰਮ ਦੇ ਨਹੀਂ ਹੈਗੇ ਕਿ ਆਪਾਂ ਟਰਾਈ ਕਰਕੇ ਤੁਹਾਡੇ ਲਈ ਵਧੀਆ ਪੀਸ ਲੈ ਕੇ ਆਏ ਆਂਗੇ।
ਤੇ ਇਹ ਨਹੀਂ ਹੈਗਾ ਕੋਈ ਹਲਕਾ ਪੀਸ ਰਹੂਗਾ। ਠੀਕ ਹੈ ਜੀ, ਅਠਾਰਾਂ ਸੌ ਰੁਪਏ ਦਾ ਪ੍ਰਾਈਸ ਹੈ। ਪਲੀਜ਼ ਜਲਦੀ ਬੁੱਕ ਕਰ ਲਿਓ। ਵੀਡੀਓ ਨੂੰ ਲਾਈਕ ਕਰੀ ਜਾਇਓ ਜੀ ਤੇ ਨਾਲ ਦੀ ਨਾਲ ਆਪਣੇ ਰਿਸ਼ਤੇਦਾਰੀਆਂ 'ਚ, ਭੈਣਾਂ 'ਚ ਸ਼ੇਅਰ ਕਰੀ ਜਾਇਓ। ਠੀਕ ਹੈ ਜੀ। ਤੇ ਦੂਸਰਾ ਸੂਟ ਆਪਾਂ ਤੁਹਾਨੂੰ ਦਿਖਾਉਂਦੇ ਆ, ਇਹਦੇ ਵਿੱਚ ਹੀ ਕਲਰ ਮਿਲ ਜੂ। ਲਓ ਜੀ, ਇਹ ਵਾਲਾ ਕੁਛ ਇਸ ਤਰ੍ਹਾਂ ਦਾ ਰਹੂਗਾ। ਦੇਖੋ, ਇਹ ਇਹਦੇ ਕਲੀਆਂ ਨੇ ਤੇ ਬਰੀਕ ਬਰੀਕ ਨਾਲ ਬੇਲਾਂ ਜਾਣਗੀਆਂ ਤੇ ਇਸ ਤਰ੍ਹਾਂ ਵਿੱਚ ਛੋਟੇ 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 ਫੁੱਲ ਜਿਹੇ ਬਣੇ ਹੋਏ ਨੇਗੇ ਤੇ ਆਹ ਵਾਲਾ ਇਹਦੇ ਘੇਰ ਤੇ ਕੰਮ ਸੇਮ ਰਹੂਗਾ, ਉੱਪਰ ਸਿਰਫ ਡਿਜ਼ਾਈਨਿੰਗ ਦਾ ਫਰਕ ਪੈ ਗਿਆ। ਲਓ ਜੀ, ਦੇਖੋ, ਸਿਮਰ ਦਾ ਪੀਸ ਆ ਜੀ ਇਹ। ਦੇਖੋ, ਆਪਾਂ ਤੁਹਾਨੂੰ ਦਿਖਾ ਦਿੰਨੇ ਆ, ਸਿਮਰ ਦਾ ਪੀਸ ਆ ਜੀ ਇਹ। ਕੱਟ ਪੰਜ ਮੀਟਰ ਰਹੂਗੀ ਤੇ ਇਸ ਤਰ੍ਹਾਂ ਦਾ ਇਹਦਾ ਵਰਕ ਰਹੂਗਾ। ਲਓ ਜੀ, ਕੋਲੇ ਤੋਂ ਆਪਾਂ ਤੁਹਾਨੂੰ ਦਿਖਾਉਂਦੇ ਆ, ਇਹਦਾ ਦੁਪੱਟਾ ਵੀ ਆਪਾਂ ਤੁਹਾਨੂੰ ਦਿਖਾਉਂਦੇ ਆ। ਲਓ ਜੀ, ਆਹ ਵਾਲਾ ਇਹਦਾ ਦੁਪੱਟਾ ਰਹੂਗਾ। ਦੇਖੋ ਕਿੰਨਾ ਸੋਹਣਾ ਦੁਪੱਟਾ ਬਣਿਆ ਹੋਇਆ। ਲਓ, ਇਸ ਤਰ੍ਹਾਂ ਵਿੱਚ ਬੂਟੇ ਰਹਿਣਗੇ ਛੋਟੇ ਛੋਟੇ ਤੇ ਆਹ ਵਾਲਾ ਇਹਦੇ ਵਰਕ ਹੋਇਆ ਹੋਇਆਗਾ, ਸੀਕੁਐਂਸ ਦਾ ਵਰਕ ਰਹੂਗਾ ਨਾਲ। ਅਠਾਰਾਂ ਸੌ ਰੁਪਏ ਦਾ ਪ੍ਰਾਈਸ ਰਹੂਗਾ ਜੀ, ਅਲੱਗ ਤੋਂ ਤੁਸੀਂ ਕੋਈ ਵੀ ਚਾਰਜ ਨਹੀਂ ਦੇਣਾਗਾ। ਦੇਖ, ਇਸ ਤਰ੍ਹਾਂ ਤੁਸੀਂ ਇਹ ਸੂਟ ਬੁੱਕ ਕਰਵਾ ਸਕਦੇ ਹੋਗੇ। ਬਹੁਤ ਹੀ ਸੋਹਣੇ ਜਿਹੇ ਕਲਰ ਨੇਗੇ, ਡਿਫਰੈਂਟ ਜਿਹੇ ਕਲਰ ਨੇਗੇ। ਇਹਨੂੰ ਜਿਹੜੀ ਮਰਜ਼ੀ ਏਜ ਦੀ ਭੈਣ ਪਾ ਸਕਦੀ ਹੈਗੀ, ਇਹ ਨਹੀਂ ਹੈਗਾ ਕਿ ਗਰਲਿਸ਼ ਨੇ ਪਾਉਣਾ ਜਾਂ ਲੇਡੀਜ਼ ਨੇ ਪਾਉਣਾਗਾ। ਨਿਊ ਜਿਹੇ ਕਲਰ ਨੇਗੇ। ਲਓ, ਇੱਕ ਸੂਟ ਆਪਾਂ ਤੁਹਾਨੂੰ ਹੋਰ ਦਿਖਾਉਂਦੇ ਆ। ਇਹ ਵਾਓ ਵਾਲੇ ਸੂਟ ਨੇ, ਜਿਹਨੂੰ ਦੇਖ ਕੇ ਕਹਿੰਦੇ ਆ ਵਾਹ ਕਿਆ ਬਾਤ ਹੈ, ਕਿਆ ਕਹਿਣੇ ਨੇ ਸੂਟਾਂ ਦੇ। ਦੇਖੋ, ਲਓ ਜੀ, ਕਿੰਨਾ ਸੋਹਣਾ ਕਲਰ ਹੈ। ਇਸ ਤਰ੍ਹਾਂ ਇਹ ਸਾਰੀ ਸ਼ਰਟ 'ਚ ਵਰਕ ਆ ਜਾਊਗਾ। ਇਹ ਵਾਲਾ ਇਹਦੇ ਘੇਰ ਤੇ ਵਰਕ ਆਊਗਾ। ਦੇਖੋ ਜੀ, ਇਹਦਾ ਘੇਰ ਬਣਿਆ ਹੋਇਆ, ਕਿੰਨੀ ਫਿਨਿਸ਼ਿੰਗ ਨਾਲ ਇਹਦੇ ਤੇ ਵਰਕ ਹੋਇਆ ਹੋਇਆ ਹੈਗਾ, ਸੀਕੁਐਂਸ ਦਾ ਵਰਕ ਹੈ। ਤੇ ਇਹਦਾ ਦੁਪੱਟਾ, ਵਾਹ ਜੀ ਵਾਹ, ਦੁਪੱਟੇ ਦੇ ਕਿਆ ਕਹਿਣੇ ਨੇ।
ਲਓ ਜੀ ਦੁਪੱਟਾ, ਰੂਹ ਖੁਸ਼ ਹੋ ਜੂਗੀ ਦੇਖ ਕੇ ਸੂਟ। ਦੇਖੋ, ਪੂਰਾ ਜਾਲ ਬਣਿਆ ਹੋਇਆ ਹੈਵੀ। ਤੁਸੀਂ ਸਿਰ ਤੇ ਲੈ ਲਓ, ਤੁਹਾਡਾ ਦੁਪੱਟਾ ਹੀ ਤੁਹਾਡੇ ਪੂਰੇ ਸੂਟ ਦੀ ਤੁਹਾਡੀ ਪੂਰੀ ਲੁੱਕ ਚੇਂਜ ਕਰ ਦੂਗਾ। ਲਓ ਜੀ, ਇਹਦਾ ਪ੍ਰਾਈਸ ਵੀ ਜੀ ਤੁਸੀਂ ਗੈਸ ਕਰੋ। ਵਰਕ ਦੇਖ ਸਕਦੇ ਹੋ ਤੁਸੀਂ, ਦੇਖੋ ਇਸ ਤਰ੍ਹਾਂ ਇਹਦੇ ਵਰਕ ਹੋਇਆ ਹੋਇਆ, ਵਿੱਚ ਵੀ ਪੂਰਾ ਜਾਲ ਬਣਿਆ ਹੋਇਆ ਹੈਗਾ, ਸੂਟ ਤੇ ਵੀ ਕਿੰਨਾ ਸੋਹਣਾ ਵਰਕ ਹੋਇਆ ਹੋਇਆ ਹੈਗਾ। ਤੇ ਤੁਸੀਂ ਇਹਦਾ ਪ੍ਰਾਈਸ ਦੇਖੋ ਕੀ ਪ੍ਰਾਈਸ ਹੋਊਗਾ ਇਹਦਾ। ਦੇਖੋ ਪ੍ਰਾਈਸ ਆਪਾਂ ਹੁਣ ਤੁਹਾਨੂੰ ਦੱਸ ਦਈਏ, ਬਹੁਤ ਹੀ ਨਾਰਮਲ ਜਿਹਾ ਪ੍ਰਾਈਸ ਹੈ ਇਹਦਾ ਵੀ, ਸਿਰਫ ਅਠਾਰਾਂ ਸੌ ਰੁਪਏ। ਅਠਾਰਾਂ ਸੌ ਰੁਪਏ ਦਾ ਪ੍ਰਾਈਸ ਹੈ ਜੀ। ਛੇਤੀ ਛੇਤੀ ਬੁੱਕ ਕਰ ਦਿਓ, ਕਿਉਂਕਿ ਦੁਬਾਰਾ ਰਿਪੀਟ 'ਚ ਮੈਨੂੰ ਪਤਾ ਇਹ ਸੂਟ ਬਹੁਤ ਮੁਸ਼ਕਲ ਨਾਲ ਮਿਲਣਗੇ। ਫਿਲਹਾਲ ਉੱਦਾਂ ਦੀ ਚੀਜ਼ ਫਿਰ ਨਹੀਂ ਵੀ ਮਿਲਦੀ ਹੁੰਦੀ, ਡਿਜ਼ਾਈਨਿੰਗ ਦਾ ਫਰਕ ਪੈ ਜਾਂਦਾ ਥੋੜ੍ਹਾ ਬਹੁਤ। ਫਿਰ ਤੁਸੀਂ ਬਾਅਦ 'ਚੋਂ ਵੀਡੀਓ ਕਈ ਦਿਨਾਂ ਬਾਅਦ ਦੇਖੋਗੇ ਤੇ ਤੁਸੀਂ ਕਹੋਗੇ ਵੀ ਇਹ ਸੂਟ ਸਾਨੂੰ ਚਾਹੀਦੇ ਨੇ, ਤਾਂ ਤੁਸੀਂ ਜਲਦੀ ਤੋਂ ਜਲਦੀ ਇਹ ਸੂਟ ਬੁੱਕ ਕਰਵਾ ਸਕਦੇ ਹੋ। ਫਿਰ ਦੁਬਾਰਾ ਉਸ ਤਰ੍ਹਾਂ ਦੀ ਡਿਜ਼ਾਈਨਿੰਗ ਨਹੀਂ ਮਿਲਦੀ। ਕਰਵਾ ਚੌਥ ਲਈ ਜਿਸ ਤਰ੍ਹਾਂ ਤੁਸੀਂ ਮਰਜ਼ੀ, ਵਿਆਹ ਸ਼ਾਦੀ ਲਈ ਇਹ ਸੂਟ ਤੁਸੀਂ ਪਹਿਨ ਸਕਦੇ ਹੋ। ਸਿਰਫ ਅਠਾਰਾਂ ਸੌ ਰੁਪਏ ਵਿੱਚ ਸੂਟ ਤੁਹਾਨੂੰ ਤੁਹਾਡੇ ਘਰ ਤੱਕ ਮਿਲ ਜੂਗਾ। ਠੀਕ ਹੈ ਜੀ। ਸਾਰੇ ਸੂਟ ਅੱਜ ਤੋਂ ਅੱਜ ਇੱਕ ਤੋਂ ਇੱਕ ਦੂਜੇ ਤੋਂ ਦੂਜੇ ਵਧੀਆ ਆ, ਹਟ ਕੇ ਨੇ। ਉਹ ਕਹਿੰਦਾ ਮੈਂ ਜ਼ਿਆਦਾ ਸੋਹਣਾ ਸੂਟ ਆ, ਉਹ ਕਹਿੰਦਾ ਮੈਂ ਜ਼ਿਆਦਾ ਸੋਹਣਾ ਸੂਟ ਆ। ਲਓ ਜੀ, ਮਹਿਰੂਨ ਕਲਰ ਦਾ ਸੂਟ ਆ ਜੀ ਇਹ। ਇਸ ਤਰ੍ਹਾਂ ਪੂਰਾ ਜਾਲ ਬਣਿਆ ਹੋਇਆ ਕਮੀਜ਼ 'ਚ ਤੇ ਆਹ ਵਾਲਾ ਇਹਦੇ ਘੇਰ ਤੇ ਵਰਕ ਹੋਇਆ ਹੋਇਆ। ਦੇਖੋ, ਆਲ ਓਵਰ ਪੰਜ ਮੀਟਰ ਸੂਟ ਆ ਜੀ। ਕਲਰ ਦੇਖੋ ਕਿੰਨਾ ਪਿਆਰਾ, ਕਰਵਾ ਚੌਥ ਲਈ ਸਪੈਸ਼ਲ ਸੂਟ। ਤੇ ਇਹਦਾ ਦੁਪੱਟਾ ਲਓ ਜੀ, ਲਓ ਜੀ, ਆਹ ਵਾਲਾ ਇਹਦਾ ਦੁਪੱਟਾ। ਇਸ ਤਰ੍ਹਾਂ ਸੀਕੁਐਂਸ ਦਾ ਵਰਕ ਆ ਤੇ ਇਸ ਤਰ੍ਹਾਂ ਦੁਪੱਟੇ ਤੇ ਟੂ ਸਾਈਡ ਵਰਕ ਆ। ਇਹਦਾ ਪ੍ਰਾਈਸ ਜੀ ਪੰਦਰਾਂ ਸੌ ਰੁਪਏ ਰਹੂਗਾ। ਇਹ ਸੂਟ ਦਾ ਪ੍ਰਾਈਸ ਪੰਦਰਾਂ ਸੌ ਰੁਪਏ ਹੈਗਾ। ਉਹ ਵਾਲੇ ਸੂਟਾਂ ਦਾ ਪ੍ਰਾਈਸ ਹੈਗਾ ਜੀ ਅਠਾਰਾਂ ਸੌ ਰੁਪਏ। ਇਹ ਸੂਟ ਦਾ ਮਹਿਰੂਨ ਦਾ ਪੰਦਰਾਂ ਸੌ ਰੁਪਏ ਪ੍ਰਾਈਸ ਹੈਗਾ। ਠੀਕ ਹੈ ਜੀ। ਤੇ ਹੁਣ ਆਪਾਂ ਇੱਕ ਸੂਟ ਤੁਹਾਨੂੰ ਥੋੜਾ ਜਿਹਾ ਲਾਈਟ ਕਲਰ ਦਾ ਦਿਖਾਵਾਂਗੇ। ਉਹ ਤੁਸੀਂ ਆਪਣੀ ਮੰਮੀਆਂ ਲਈ ਗਿਫਟ ਕਰਨਾਗਾ, ਆਪਣੀ ਦਾਦੀ ਲਈ ਗਿਫਟ ਕਰਨਾਗਾ।
ਕਿਉਂਕਿ ਆਪਣੀਆਂ ਦਾਦੀਆਂ ਨੂੰ, ਨਾਨੀਆਂ ਨੂੰ ਜ਼ਿਆਦਾ ਹੈਂਡ ਵਰਕ ਦੇ ਸੂਟ ਨਹੀਂ ਪਸੰਦ ਆਉਂਦੇ ਹੁੰਦੇਗੇ। ਇਹ ਹੈਗਾ ਸੂਟ ਮਸ਼ੀਨ ਵਰਕ ਦਾ, ਗਾਜਰੀ ਪਿੰਕ ਜਿਹਾ ਇਹਦਾ ਕਲਰ ਆ ਜੀ। ਤੇ ਇਹਦੀ ਪੂਰੀ ਸ਼ਰਟ 'ਚ ਥ੍ਰੈਡ ਦਾ ਵਰਕ ਹੋਇਆ ਹੋਇਆ ਹੈਗਾ, ਹੈਂਡ ਵਰਕ ਨਹੀਂ ਹੈਗਾ, ਥ੍ਰੈਡ ਦਾ ਵਰਕ ਹੋਇਆ ਹੋਇਆ ਹੈਗਾ ਇਹਦੇ ਤੇ। ਦੇਖੋ, ਇਸ ਤਰ੍ਹਾਂ ਪੂਰੀ ਸ਼ਰਟ 'ਚ ਇਹਦੇ ਥ੍ਰੈਡ ਦਾ ਵਰਕ ਰਹੂਗਾ। ਬੂਟੇ ਬਣੇ ਹੋਏ ਨੇ ਵਿੱਚ, ਛੋਟੀ ਛੋਟੀ ਬੂਟੀ ਬਣੀ ਹੋਈ ਆ। ਆਹ ਵਾਲਾ ਇਹਦੇ ਘੇਰ ਤੇ ਵਰਕ ਰਹੂਗਾ। ਇਹ ਜਾਮ ਕਾਟਨ ਦਾ ਸੂਟ ਆ ਜੀ, ਹਲਕੀ ਵਾਲੀ ਜਾਮ ਨਹੀਂ, ਵਧੀਆ ਵਾਲੀ ਜਾਮ ਲੱਗੀ ਹੋਈ ਹੈਗੀ। ਪੰਜ ਮੀਟਰ ਸੂਟ ਰਹੂਗਾ ਜੀ ਪੂਰਾ ਜਾਮ ਕਾਟਨ ਦਾ। ਇਹਦੇ ਤੇ ਕੋਈ ਲਾਈਨਿੰਗ ਲਗਾਉਣ ਦੀ ਵੀ ਜ਼ਰੂਰਤ ਨਹੀਂ ਹੈਗੀ ਗੀ, ਕੋਈ ਵੀ ਆਪਾਂ ਨੂੰ ਸਾਰੇ ਸੂਟ 'ਚ ਲਾਈਨਿੰਗ ਲਾਉਣੀ ਪਊ, ਕੋਈ ਜ਼ਰੂਰਤ ਨਹੀਂ ਹੈਗੀ, ਬਿਨਾਂ ਲਾਈਨਿੰਗ ਤੋਂ ਵੀ ਇਹ ਸੂਟ ਆਪਣਾ ਬਣ ਜਾਊਗਾ। ਤੇ ਇਹਦੇ ਨਾਲ ਦੁਪੱਟਾ ਰਹੂਗਾ ਜੀ ਫੁੱਲ ਪਿਓਰ ਦਾ। ਦੇਖੋ, ਇਸ ਤਰ੍ਹਾਂ ਦਾ ਫੁੱਲ ਪਿਓਰ ਦਾ ਇਹਦੇ ਨਾਲ ਦੁਪੱਟਾ ਰਹੂਗਾ ਤੇ ਇਸ ਤਰ੍ਹਾਂ ਦੁਪੱਟੇ ਤੇ ਤੇ ਵਰਕ ਹੋਇਆ ਹੋਇਆਗਾ, ਨਾਲ ਫਿਨਿਸ਼ਿੰਗ ਵਗੈਰਾ ਹੋਈ ਹੋਈ ਹੈ ਦੁਪੱਟੇ ਦੀ। ਦੇਖੋ, ਫੁੱਲ ਪਿਓਰ ਦਾ ਦੁਪੱਟਾ ਰਹੂਗਾ ਜੀ, ਪੰਦਰਾਂ ਸੌ ਰੁਪਏ ਦਾ ਪ੍ਰਾਈਸ ਹੈਗਾ। ਇਹ ਵਾਲਾ ਸੂਟ, ਪਿੰਕ ਸੂਟ ਤੇ ਮਹਿਰੂਨ ਸੂਟ ਦਾ ਪੰਦਰਾਂ ਸੌ ਰੁਪਏ ਪ੍ਰਾਈਸ ਆ ਜੀ, ਉਹਨਾਂ ਸੂਟਾਂ ਦਾ ਅਠਾਰਾਂ ਸੌ ਰੁਪਏ ਪ੍ਰਾਈਸ ਹੈਗਾ। ਤੇ ਅਲੱਗ ਤੋਂ ਤੁਸੀਂ ਕੋਈ ਸ਼ਿਪਿੰਗ ਚਾਰਜ ਵਗੈਰਾ ਨਹੀਂ ਦੇਣਾ ਹੈਗਾ, ਸਾਰਾ ਕੁਝ ਵਿੱਚ ਹੀ ਐਡ ਹੈਗਾ। ਜੇ ਤੁਸੀਂ ਪੰਜਾਬ ਪੰਜਾਬ ਚੋਂ ਜੀ ਤਾਂ ਤੁਹਾਨੂੰ ਇਹ ਸਿਰਫ ਸ਼ਿਪਿੰਗ ਚਾਰਜ ਨਹੀਂ ਦੇਣਾ ਪਊ। ਜੇ ਤੁਸੀਂ ਬਾਹਰੋਂ ਕਿਤੋਂ ਦੇਖ ਰਹੇ ਹੋਗੇ ਤੇ ਤਾਂ ਤੁਹਾਨੂੰ ਸ਼ਿਪਿੰਗ ਚਾਰਜ ਦੇਣਾ ਪਊ, ਜਿੰਨਾ ਵੀ ਚਾਰਜ ਲੱਗੂਗਾ ਆਪਾਂ ਤੁਹਾਨੂੰ ਦੱਸ ਦਾਂਗੇ। ਠੀਕ ਹੈ ਜੀ, ਪੰਦਰਾਂ ਸੌ ਰੁਪਏ ਦਾ ਪ੍ਰਾਈਸ ਰਹੂਗਾ। ਲਓ ਜੀ, ਸਕਰੀਨਸ਼ਾਟ ਲਓ ਤੇ ਛੇਤੀ ਤੋਂ ਛੇਤੀ ਸੂਟ ਤੁਸੀਂ ਬੁੱਕ ਕਰ ਸਕਦੇ ਹੋਗੇ। ਠੀਕ ਹੈ ਜੀ। ਚਲੋ, ਅੱਜ ਵਾਲੀ ਵੀਡੀਓ ਵਿੱਚ ਆਪਾਂ ਤੁਹਾਨੂੰ ਕਈ ਸੂਟ ਦਿਖਾਏ ਨੇ ਜੀ। ਮੈਨੂੰ ਉਮੀਦ ਆ ਸਾਡੇ ਰੰਗ, ਡਿਜ਼ਾਈਨ, ਸੂਟ ਤੁਹਾਨੂੰ ਪਸੰਦ ਆਏ ਹੋਣਗੇ। ਤੇ ਪਲੀਜ਼ ਸਾਥੋਂ ਇੱਕ ਵਾਰ ਜ਼ਰੂਰ ਸੂਟ ਬੁੱਕ ਕਰਵਾ ਕੇ ਦੇਖੋ, ਆਰਡਰ ਕਰਵਾ ਕੇ ਦੇਖੋ, ਤੁਹਾਨੂੰ ਪਤਾ ਲੱਗ ਜੂਗਾ ਸਾਡੇ ਪ੍ਰਾਈਸ ਕਿੰਨੇ ਕੁ ਨਾਰਮਲ ਨੇਗੇ। ਤੇ ਕੋਈ ਇਹ ਨਹੀਂ ਹੈਗਾ ਗਾ ਕਿ ਆਪਾਂ ਜ਼ਿਆਦਾ ਪ੍ਰਾਈਸ ਲੈਂਦੇ ਹਾਂ, ਸਿਰਫ ਥੋੜ੍ਹਾ ਬਹੁਤ ਆਪਣਾ ਮਾਰਜਨ ਹੁੰਦਾ ਗਾ। ਤੇ ਚਲੋ ਠੀਕ ਹੈ ਜੀ, ਅੱਜ ਦੀ ਵੀਡੀਓ the and ਆਪਾਂ ਇੱਥੇ ਕਰਦੇ ਹਾਂ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਤੇ ਇੱਕ ਗੱਲ ਹਾਂਜੀ ਹੋਰ, ਜੇ ਤੁਸੀਂ ਆਪਣੀ ਪਸੰਦ ਦਾ ਵੀ ਕੋਈ ਸੂਟ ਤੁਸੀਂ ਤਿਆਰ ਕਰਵਾਉਣਾ ਚਾਹੁੰਦੇ ਹੋਗੇ, ਕੋਈ ਹੈਂਡ ਵਰਕ ਦਾ ਸੂਟ ਦੇਖਿਆ ਤੁਸੀਂ, ਕੋਈ ਮਸ਼ੀਨ ਵਰਕ ਦਾ ਦੇਖਿਆ, ਆਪਣੀ ਪਸੰਦ ਦਾ ਦੁਪੱਟਾ ਲਗਾ ਕੇ ਉਸ ਤਰ੍ਹਾਂ ਦਾ ਸੂਟ ਤੁਸੀਂ ਬੁੱਕ ਕਰਵਾਉਣਾ ਗਾ, ਪਸੰਦ ਕਰਵਾ ਕੇ ਤਿਆਰ ਕਰਵਾਉਣਾ ਚਾਹੁੰਦੇ ਹੋ, ਉਹ ਵੀ ਆਪਾਂ ਕਰਵਾ ਦਾਂਗੇ ਜੀ। ਤੁਸੀਂ ਸਾਨੂੰ ਪਿਕ ਸੈਂਡ ਕਰ ਸਕਦੇ ਹੋਗੇ, ਪਰ ਉਹਦੇ ਲਈ ਥੋੜ੍ਹਾ ਟਾਈਮ ਲੱਗੂਗਾ। ਤੁਸੀਂ ਸਾਨੂੰ ਟਾਈਮ ਦਿਓ, ਮਹੀਨੇ ਦੋ ਮਹੀਨੇ ਦਾ ਟਾਈਮ ਚਾਹੀਦਾ ਗਾ। ਜੇ ਤਾਂ ਤੁਸੀਂ ਇੱਕ ਸੂਟ ਕਰਵਾਉਣਾ ਥੋੜ੍ਹਾ ਜਲਦੀ ਹੋ ਜਾਂਦਾ ਗਾ, ਜੇ ਤੁਸੀਂ ਕਈ ਸੂਟ ਕਰਵਾਉਣੇ ਨੇਗੇ ਤਾਂ ਉਹਦੀ ਹਾਫ ਪੇਮੈਂਟ ਤੁਹਾਨੂੰ ਪਹਿਲਾਂ ਕਰਨੀ ਪਊਗੀ ਤੇ ਬਾਕੀ ਪੇਮੈਂਟ ਜਦੋਂ ਤੁਹਾਡੇ ਸੂਟ ਰੈਡੀ ਹੋ ਗਏ ਤੁਸੀਂ ਉਦੋਂ ਕਰ ਸਕਦੇ ਹੋਗੇ। ਤੇ ਤੁਸੀਂ ਆਪਣੀ ਪਸੰਦ ਦੇ ਸੂਟ ਤੁਸੀਂ ਪਿਕ ਸਾਨੂੰ ਸੈਂਡ ਕਰ ਸਕਦੇ ਹੋ, ਕਿਹੜਾ ਕੱਪੜਾ ਲਵਾਉਣਾ ਗਾ, ਉਸ ਹਿਸਾਬ ਨਾਲ ਆਪਣਾ ਤੁਹਾਡਾ ਸੂਟ ਤਿਆਰ ਕਰਵਾ ਕੇ ਦੇ ਦਾਂਗੇ। ਚਲੋ ਠੀਕ ਹੈ ਜੀ, ਅੱਜ ਦੀ ਵੀਡੀਓ the and ਆਪਾਂ ਇੱਥੇ ਕਰਦੇ ਹਾਂ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।